ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਤਣਾਅ ਵਧਿਆ ਤਾਂ ਇਹਦਾ ਅਸਰ ਦੇਖਣ ਨੂੰ ਮਿਲਿਆ ਤੇ ਸਭ ਤੋਂ ਵੱਧ ਅਸਰ ਵਪਾਰਕ ਸਬੰਧਾਂ ਦੇ ਉੱਤੇ ਪਿਆ। ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਕੁੱਲ ਮਿਲਾ ਕੇ ਵਪਾਰ ਬੰਦ ਹੋ ਗਿਆ। ਵਪਾਰ ਅਟਾਰੀ ਵਾਘਾ ਸਰਹੱਦ ਰਾਹੀਂ ਹੁੰਦਾ ਸੀਗਾ, ਪਰ ਹੁਣ ਉਹ ਬੰਦ ਪਿਆ ਹੈ। ਕਾਰਨ ਇਹ ਕਿ ਦੋ ਮੁਲਕ ਆਮੋ ਸਾਹਮਣੇ ਹੁੰਦੇ ਨਜ਼ਰ ਆਏ। ਪਰ ਹੁਣ ਪਾਕਿਸਤਾਨ ਨੇ ਜਾਣਕਾਰੀ ਮੁਤਾਬਕ ਨਵਾਂ ਰਸਤਾ ਲੱਭ ਲਿਆ ਹੈ, ਯਾਨੀ ਕਿ ਕਿਸੇ ਹੋਰ ਦੇਸ਼ ਦੇ ਰਾਹੀਂ ਭਾਰਤ ਦੇ ਵਿੱਚ ਸਮਾਨ ਭੇਜਿਆ ਜਾ ਰਿਹਾ ਹੈ ਤੇ ਹੁਣ ਜਾਂਚ ਵੀ ਗੰਭੀਰਤਾ ਦੇ ਨਾਲ ਭਾਰਤ ਵੱਲੋਂ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। ਇਹ ਇਲਜ਼ਾਮ ਲੱਗ ਰਹੇ ਨੇ, ਇਹ ਸਵਾਲ ਖੜੇ ਹੋ ਰਹੇ ਨੇ ਕਿ ਸ਼ਾਇਦ UAE ਵਾਲੇ ਪਾਸਿਓਂ ਪਾਕਿਸਤਾਨ ਦਾ ਸਮਾਨ ਭਾਰਤ ਦੇ ਵਿੱਚ ਆ ਰਿਹਾ ਹੈ, ਯਾਨੀ ਕਿ ਜ਼ਰੀਆ UAE ਨੂੰ ਬਣਾਇਆ ਜਾ ਰਿਹਾ ਹੈ, ਯਾਨੀ ਕਿ ਦੁਬਈ ਵਾਲੇ ਪਾਸਿਓਂ ਭਾਰਤ ਦੇ ਵਿੱਚ ਸਮਾਨ ਆ ਰਿਹਾ ਹੈ। ਖਾਸ ਕਰ ਪਾਕਿਸਤਾਨ ਤੋਂ ਸੁੱਕੇ ਮੇਵੇ, ਡਰਾਈ ਫਰੂਟਸ ਵਗੈਰਾ ਆਉਂਦੇ ਨੇ ਤਾਂ ਉਹ ਹੁਣ UAE ਦੇ ਰਸਤਿਓਂ ਆ ਰਹੇ ਨੇ, ਤਾਂ ਉਹਦੇ ਉੱਤੇ ਸਵਾਲ ਖੜੇ ਹੋ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਵਿੱਤ ਮੰਤਰਾਲੇ ਦੇ ਅਧੀਨ ਤਸਕਰੀ ਨੂੰ ਰੋਕਣ ਵਾਸਤੇ ਇੱਕ ਸੰਸਥਾ ਹੈ ਜਿਹਨੂੰ ਡਾਇਰੈਕਟੋਰੇਟ ਆਫ ਰੈਵਨਿਊ ਇੰਟੈਲੀਜੈਂਸ ਕਿਹਾ ਜਾਂਦਾ ਹੈ, DRI। ਉਹਨਾਂ ਨੇ ਪਾਕਿਸਤਾਨ ਤੋਂ ਆਉਣ ਵਾਲੀਆਂ ਚੀਜ਼ਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਖਾਸ ਕਰ ਪਾਕਿਸਤਾਨ ਤੋਂ ਚੀਜ਼ਾਂ ਜਿਹੜੀਆਂ ਇੱਧਰ ਆਉਂਦੀਆਂ ਨੇ, ਲੇਬਲਿੰਗ ਵਗੈਰਾ ਚੈੱਕ ਕੀਤੀ ਜਾ ਰਹੀ ਹੈ ਤੇ ਕਈ ਵਾਰ ਕੀ ਹੁੰਦਾ ਹੈ ਕਿ ਲੇਬਲਿੰਗ ਅਜਿਹੀ ਨਿਕਲਦੀ ਹੈ ਉਸ ਪ੍ਰੋਡਕਟ ਦੇ ਉੱਤੇ ਜਿਹੜੀ ਪਾਕਿਸਤਾਨ ਨਾਲ ਸੰਬੰਧ ਰੱਖਦੀ ਹੈ ਤੇ ਆਇਆ ਉਹ ਪ੍ਰੋਡਕਟ UAE ਤੋਂ ਹੁੰਦਾ। ਇਹ ਇਲਜ਼ਾਮ ਲੱਗਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਦੁਬਈ ਦੇ ਜਿਹੜੇ ਅਮੀਰਾਤ ਦੇ ਜਿਹੜੇ ਉੱਥੇ ਦੇ ਅੰਕੜੇ ਨੇ ਉਹ ਕੁਝ ਹੋਰ ਦੱਸਦੇ ਨੇ। ਉਹ ਕਹਿੰਦੇ ਨੇ ਕਿ ਸਾਡੇ ਕੋਲ ਆਪਣੇ ਜਿਹੜੇ ਨੇ ਉਹ ਮੇਵੇ ਨੇ, ਆਪਣੇ ਡਰਾਈ ਫਰੂਟਸ ਨੇ ਜਿਹੜੇ ਅਸੀਂ ਭਾਰਤ ਦੇ ਵਿੱਚ ਭੇਜਦੇ ਹਾਂ। ਮਤਲਬ ਤੀਜਾ ਜਿਹੜਾ ਮੁਲਕ ਆ ਉਹ ਇਹਦੇ ਵਿੱਚ ਐਂਟਰ ਹੁੰਦਾ ਨਜ਼ਰ ਆ ਰਿਹਾ ਹੈ। ਪਾਕਿਸਤਾਨ ਆਪਣਾ ਕਾਰੋਬਾਰ ਵੀ ਕਰਨਾ ਚਾਹੁੰਦਾ ਹੈ, ਪਾਕਿਸਤਾਨ ਆਪਣੀ ਲੱਤ ਵੀ ਉੱਤੇ ਰੱਖਣੀ ਚਾਹੁੰਦਾ ਹੈ, ਪਾਕਿਸਤਾਨ ਇਹ ਵੀ ਕਹਿਣਾ ਚਾਹੁੰਦਾ ਹੈ ਕਿ ਅਸੀਂ ਭਾਰਤ ਨੂੰ ਕਰਾਰੀ ਹਾਰ ਦਿੱਤੀ ਹੈ ਇਸ ਜੰਗ ਦੇ ਦੌਰਾਨ ਜਿਹੜੀ ਅਨਐਲਾਨੀ ਸੀ। ਦੂਜੇ ਪਾਸੇ ਭਾਰਤ ਵੱਲੋਂ ਵੀ ਕਈ ਤਰ੍ਹਾਂ ਦੇ ਬਿਆਨ ਜਾਰੀ ਕੀਤੇ ਜਾਂਦੇ ਨੇ ਤੇ ਸਿੱਧਾ ਅਸਰ ਇਹਦਾ ਵਪਾਰ ਦੇ ਉੱਤੇ ਪਿਆ। ਇੱਕ ਦਿਨ ਪਹਿਲਾਂ ਵੀ ਅਫਗਾਨਿਸਤਾਨ ਤੋਂ ਭਾਰਤ ਦੇ ਵਿੱਚ ਟਰੱਕ ਆਏ ਨੇ, ਉਹ ਵਾਇਆ ਅਟਾਰੀ ਹੀ ਆਏ ਨੇ ਕਿਉਂਕਿ ਅਫਗਾਨਿਸਤਾਨ ਦੇ ਨਾਲ ਭਾਰਤ ਦੇ ਸਬੰਧ ਠੀਕ ਨੇ। ਦੂਜੇ ਪਾਸੇ ਤੁਰਕੀ ਦੇ ਨਾਲ ਸਬੰਧ ਵਿਗੜਦੇ ਨਜ਼ਰ ਆ ਰਹੇ ਨੇ। ਤੁਰਕੀ ਦੇ ਉਤਪਾਦਾਂ ਦੇ ਉੱਤੇ ਰੋਕ ਲਾਉਣ ਦੀ ਤਿਆਰੀ ਕਰ ਦਿੱਤੀ ਗਈ ਹੈ। ਵਪਾਰੀਆਂ ਵੱਲੋਂ ਤੁਰਕੀ ਦੇ ਉਤਪਾਦਾਂ ਦਾ ਭਾਰਤ ਦੇ ਵਿੱਚ ਬਾਈਕਾਟ ਕੀਤਾ ਗਿਆ ਹੈ, ਬੈਨ ਕਰਨ ਦੀ ਗੱਲ ਕਹੀ ਜਾ ਰਹੀ ਹੈ। ਤੇ ਹੁਣ ਚੈੱਕ ਪੋਸਟ ਆ ਜਿਹੜੀ ਸਾਂਝੀ ਚੈੱਕ ਪੋਸਟ ਆ ਭਾਰਤ ਪਾਕਿਸਤਾਨ ਦੀ ਸਰਹੱਦ ਦੇ ਉੱਤੇ ਅਟਾਰੀ ਵਾਹਗਾ ਦੇ ਉੱਤੇ, ਉਹਦੇ ਤੇ ਜਿਹੜੀ ਆਮਦ ਹੁੰਦੀ ਹੈ ਤਾਂ ਉੱਥੇ ਵੀ ਹੁਣ ਸਖਤੀ ਹੋਣੀ ਸ਼ੁਰੂ ਹੋ ਚੁੱਕੀ ਹੈ। ਵਾਰ-ਵਾਰ ਚੀਜ਼ਾਂ ਦੀ ਜਿਹੜੀ ਆ ਉੱਥੇ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ 24 ਅਪ੍ਰੈਲ ਤੋਂ ਇਹ ਵਪਾਰ ਬੰਦ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਦੇ ਵਿੱਚ ਇੱਕ 2 ਮਈ ਨੂੰ ਨੋਟੀਫਿਕੇਸ਼ਨ ਹੁੰਦਾ ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਅਸੀਂ ਵਪਾਰ ਬੰਦ ਕਰਨ ਜਾ ਰਹੇ ਹਾਂ। ਇੱਕ ਨੋਟੀਫਿਕੇਸ਼ਨ ਸੀ, ਉਹ ਹੁਣ ਇਨ ਬਿਨ ਲਾਗੂ ਹੁੰਦਾ ਨਜ਼ਰ ਆ ਰਿਹਾ ਹੈ। ਦਸਤਾਵੇਜ਼ਾਂ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ ਕਿਉਂਕਿ ਹੁਣ ਇਲਜ਼ਾਮ UAE ਦੇ ਉੱਤੇ ਲੱਗੇ ਨੇ ਕਿ ਉਹਨਾਂ ਵੱਲੋਂ ਸਮਾਨ ਪਾਕਿਸਤਾਨ ਤੋਂ ਲੈ ਕੇ ਭਾਰਤ ਭੇਜਿਆ ਜਾ ਰਿਹਾ, ਯਾਨੀ ਕਿ ਅੰਦਰ ਖਾਤੇ ਸਹਾਇਤਾ ਕਰਨ ਵਾਲੀ ਗੱਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਇਹਦੇ ਵਿੱਚ ਇਹ ਹੁੰਦਾ ਹੈ ਕਿ ਵਪਾਰੀ ਵਰਗਾ ਜਿਹੜਾ ਉਹ ਥੋੜਾ ਬਹੁਤਾ ਆਪਣਾ ਫਾਇਦਾ ਲੈ ਜਾਂਦਾ ਹੈ, ਉਧਰੋਂ ਚੀਜ਼ ਲੈ ਕੇ ਦੂਜੇ ਦੇਸ਼ ਦੇ ਰਾਹੀਂ ਇੱਕ ਤੀਜੇ ਦੇਸ਼ ਦੇ ਵਿੱਚ ਪਹੁੰਚਾ ਦੇਣੀ, ਤਾਂ ਉਹ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰਦਾ ਹੈ। ਵੈਸੇ ਤੁਹਾਨੂੰ ਦੱਸ ਦਈਏ ਕਿ ਪੁਲਵਾਮਾ ਹਮਲਾ ਹੁੰਦਾ 2019 ਦੇ ਵਿੱਚ, ਉਸ ਵੇਲੇ 2018-19 ਦੇ ਵਿੱਚ ਜਿਹੜਾ ਵਪਾਰ ਸੀਗਾ ਉਹ 4370 ਕਰੋੜ ਦਾ ਸੀਗਾ, ਜੋ 2022-23 ਦੇ ਵਿੱਚ ਘਟ ਗਿਆ, 2257 ਕਰੋੜ ਦਾ ਰਹਿ ਗਿਆ ਤੇ 23-24 ਦੇ ਵਿੱਚ ਆ ਕੇ ਥੋੜਾ ਜਿਹਾ ਵਧਿਆ ਸੀਗਾ, 3800 ਕਰੋੜ ਤੋਂ ਉੱਪਰ ਦਾ ਹੋ ਗਿਆ ਸੀ, ਜੋ ਪਿਛਲੇ 5 ਸਾਲਾਂ ਦੇ ਮੁਕਾਬਲੇ ਕਾਫੀ ਵੱਧ ਸੀਗਾ। ਪਰ ਹੁਣ ਆ ਜਿਹੜਾ ਉਹ ਕਾਫੀ ਘਟਦਾ ਹੋਇਆ ਨਜ਼ਰ ਆ ਰਿਹਾ ਹੈ। 2018-19 ਦੇ ਵਿੱਚ 49,000 ਤੋਂ ਵੱਧ ਖੇਪਾਂ ਆਈਆਂ ਸੀਗੀਆਂ ਤੇ ਹੁਣ ਜਿਹੜੀਆਂ ਨੇ 2023 22-23 ਦੇ ਵਿੱਚ ਇਹ ਖੇਪਾਂ ਜੋ ਪਾਕਿਸਤਾਨ ਤੋਂ ਆਈਆਂ ਸੀ ਉਹ 3827 ਰਹਿ ਗਈਆਂ, ਜੋ ਡਿੱਗਦੇ ਹੋਏ ਮਿਆਰ ਨੂੰ ਦਰਸਾਉਂਦੀਆਂ ਨੇ। ਤੇ ਦੂਜੇ ਪਾਸੇ ਭਾਰਤ ਪਾਕਿਸਤਾਨ ਦੇ ਵਪਾਰ ਨੂੰ ਲੈ ਕੇ ਜੇਕਰ ਆਪਾਂ ਅਮਰੀਕਨ ਡਾਲਰ ਦੇ ਵਿੱਚ ਦੇਖੀਏ ਤਾਂ ਡਾਲਰ ਦੇ ਰੂਪ ਦੇ ਵਿੱਚ 5 ਸਾਲਾਂ ਦੇ ਵਿੱਚ ਭਾਰਤ ਪਾਕਿਸਤਾਨ ਦਾ ਜਿਹੜਾ ਵਪਾਰ ਹੈ ਕੇਵਲ 2 ਬਿਲੀਅਨ ਡਾਲਰ ਦਾ ਹੋਇਆ, ਜਦਕਿ ਅਨੁਮਾਨਿਤ ਸੀਗਾ 37 ਬਿਲੀਅਨ ਡਾਲਰ ਦਾ। ਤੇ ਹੁਣ ਵੀ ਸਬੰਧ ਨੇ ਜਿਹੜੇ ਉਹ ਕੁਛ ਵਧੀਆ ਨਹੀਂ ਚੱਲ ਰਹੇ, ਕਿਉਂਕਿ ਪਹਿਲਗਾਮ ਦੇ ਵਿੱਚ ਸੈਲਾਨੀਆਂ ਦੇ ਉੱਤੇ ਹਮਲਾ ਹੁੰਦਾ ਹੈ, ਜਾਨਾਂ ਚਲੀਆਂ ਜਾਂਦੀਆਂ ਨੇ। ਭਾਰਤ ਵੱਲੋਂ ਕਿਹਾ ਜਾਂਦਾ ਹੈ ਕਿ ਪਾਕਿਸਤਾਨ ਅੱਤਵਾਦ ਨੂੰ ਸ਼ਹਿ ਦਿੰਦਾ ਹੈ, ਅੱਤਵਾਦੀ ਟਿਕਾਣਿਆਂ ਤੇ ਸਟ੍ਰਾਈਕ ਕੀਤੀਆਂ ਜਾਂਦੀਆਂ ਨੇ, ਪਾਕਿਸਤਾਨ ਵੀ ਬਦਲੇ ਦੀ ਕਾਰਵਾਈ ਕਰਦਾ ਹੈ ਤੇ ਜਿਸ ਤੋਂ ਬਾਅਦ ਦੇ ਵਿੱਚ ਦੋਵਾਂ ਮੁਲਕਾਂ 'ਚ ਤਣਾਅ ਹੋਰ ਵੱਧ ਜਾਂਦਾ ਹੈ। ਹਾਲਾਂਕਿ ਅਮਰੀਕਾ ਨੇ ਵੀ ਵਪਾਰ ਦਾ ਹਵਾਲਾ ਦਿੰਦੇ ਹੀ ਦੋਵਾਂ ਮੁਲਕਾਂ ਦੇ ਵਿੱਚ ਸੁਲ੍ਹਾ ਕਰਾਈ ਹੈ, ਜੰਗਬੰਦੀ ਕਰਵਾਈ ਹੈ, ਸੀਜ਼ਫਾਇਰ ਕਰਵਾ ਦਿੱਤਾ ਹੈ। ਕਹਿੰਦੇ ਜੀ ਅਸੀਂ ਵਪਾਰ ਨੂੰ ਹੋਰ ਵਧਾਵਾਂਗੇ, ਯਾਨੀ ਦੋ ਮੁਲਕਾਂ ਦਾ ਵਪਾਰ ਆਪਸ ਦੇ ਵਿੱਚ ਖਤਰੇ 'ਚ ਪੈ ਗਿਆ, ਪਰ ਅਮਰੀਕਾ ਨੇ ਆਪਣਾ ਵਪਾਰ ਵਧਾਉਣ ਦੀ ਗੱਲ ਕਰ ਦਿੱਤੀ ਕਿ ਦੋਵਾਂ ਮੁਲਕਾਂ ਦੇ ਨਾਲ ਸਾਡਾ ਵਪਾਰ ਕਾਫੀ ਜ਼ਰੂਰੀ ਹੈ। ਪਰ ਹੁਣ ਜਿਹੜੇ ਮੁਲਕ ਇਸ ਤਰ੍ਹਾਂ ਦੇ ਨਾਲ ਕਰ ਰਹੇ ਨੇ, ਵਿੱਚ ਵਿਚਾਲੇ ਵਿਚੋਲਗੀ ਕਰ ਰਹੇ ਨੇ, ਪਾਕਿਸਤਾਨ ਦਾ ਸਮਾਨ ਖਰੀਦ ਕੇ ਜਾਂ ਉਧਰੋਂ ਕਿਸੇ ਵੀ ਤਰੀਕੇ ਦੇ ਨਾਲ ਇਧਰ ਭਾਰਤ ਭੇਜ ਰਹੇ ਨੇ, ਉਹਨਾਂ ਦੇ ਉੱਤੇ ਸਵਾਲ ਖੜੇ ਹੋਏ ਨੇ। ਹੁਣ ਦੇਖਣਾ ਹੋਵੇਗਾ ਕਿ ਭਾਰਤ ਇਹਦੇ ਉੱਤੇ ਕੀ ਪ੍ਰਤੀਕਿਰਿਆ ਦਿੰਦਾ ਹੈ।